ABVP BJP ਦੀ ਸਟੂਡੈਂਟ ਵਿੰਗ ਹੈ। ABVP ਦਾ ਮਤਲਬ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ, ਤੇ ਉੱਥੇ ਜਿੱਤ ਹਾਸਲ ਕੀਤੀ ਹੈ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਇਲੈਕਸ਼ਨ ਦੇ ਵਿੱਚ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਇਸ ਸਮੇਂ ਜਸ਼ਨ ਦਾ ਮਾਹੌਲ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਗੌਰਵ ਵੀਰ ਜਿਨ੍ਹਾਂ ਨੇ ਜਿੱਤ ਹਾਸਲ ਕੀਤੀ ਹੈ, gaurav vir sohal। Gaurav Veer Sohal ਬਣੇ ਨੇ ਪੰਜਾਬ ਯੂਨੀਵਰਸਿਟੀ ਜਿਹੜੇ ਸਟੂਡੈਂਟ ਇਲੈਕਸ਼ਨ ਹੋਏ ਨੇ ਉਸ ਦੇ ਵਿੱਚ ਨਵੇਂ ਪ੍ਰਧਾਨ, ਔਰ PU ਚੋਣਾਂ ਦੇ ਵਿੱਚ ABVP ਨੇ ਇਹ ਵੱਡੀ ਜਿੱਤ ਹਾਸਲ ਕੀਤੀ ਹੈ। ਇਸ ਵਾਰ ਕਈ ਗਠਬੰਧਨ ਹੋਏ ਨੇ, ਕਈ ਗੱਠਜੋੜ ਹੋ ਕੇ ਜਿਹੜੇ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਰੇ ਸਨ, ਪਰ ਇਸ ਵਿਚਾਲੇ ABVP ਨੇ ਇੱਕ ਵੱਡੀ ਜਿੱਤ ਹਾਸਲ ਕਰ ਲਈ। ABVP, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਇਹ ਪਹਿਲੀ ਵਾਰ ਹੋਇਆ ਕਿ ਪ੍ਰਧਾਨਗੀ ਦੇ ਅਹੁਦੇ ਦੇ ਉੱਤੇ ਪੰਜਾਬ ਯੂਨੀਵਰਸਿਟੀ ਦੇ ਵਿੱਚ ABVP ਨੇ ਜਿੱਤ ਹਾਸਲ ਕੀਤੀ ਹੋਵੇ। ਔਰ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਇਹ BJP ਦੀ ਸਟੂਡੈਂਟ ਵਿੰਗ ਹੈ ਜਿਸ ਨੇ PU ਦੇ ਵਿੱਚ ਜਿੱਤ ਹਾਸਲ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸਮੇਂ ਤੁਸੀਂ ਤਸਵੀਰਾਂ ਦੇਖ ਰਹੇ ਹੋ। ਆਮ ਤੌਰ ਤੇ ਤਸਵੀਰਾਂ ਜ਼ਰੂਰ ਨਜ਼ਰ ਆਉਂਦੀਆਂ ਨੇ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿੱਤ ਤੋਂ ਬਾਅਦ ਇਸ ਨੂੰ ਪੋਲਿਟਿਕਸ ਦੀ, ਸਿਆਸਤ ਦੀ ਨਰਸਰੀ ਵੀ ਕਿਹਾ ਜਾਂਦਾ ਹੈ। ਕਈ ਵੱਡੇ ਵੱਡੇ ਸਿਆਸਤਦਾਨ ਖਾਸ ਤੌਰ ਤੇ ਪੰਜਾਬ ਦੇ ਵਿੱਚ ਹੈਗੇ ਨੇ ਜਿਨ੍ਹਾਂ ਨੇ ਆਪਣੇ ਸਿਆਸਤ ਦਾ ਕਰੀਅਰ ਸ਼ੁਰੂ ਕੀਤਾ ਪੰਜਾਬ ਯੂਨੀਵਰਸਿਟੀ ਤੋਂ, ਤਾਂ ਉਹਨਾਂ ਦੇ ਵਿੱਚ ਕਈ ਵੱਡੇ ਨਾਮ ਜਿਹੜੇ ਅੱਜ ਵੱਖ-ਵੱਖ ਪਾਰਟੀਆਂ ਦੇ ਵਿੱਚ ਹੈਗੇ ਨੇ। ਸਿੱਧਾ ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਇਸ ਸਮੇਂ ਉਮੇਸ਼ ਸ਼ਰਮਾ ਸਾਡੇ ਨਾਲ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਨੇ। Umesh, over to you.
ਬਿਲਕੁਲ ਗੌਰਵ, ਤੁਸੀਂ ਬਿਲਕੁਲ ਸਹੀ ਕਿਹਾ ਕਿ ਪਹਿਲੀ ਵਾਰ ABVP ਨੇ ਪੰਜਾਬ ਯੂਨੀਵਰਸਿਟੀ ਵਿੱਚ ਫਤਵਾ ਲਹਿਰਾਇਆ ਜਦੋਂ ਤੋਂ ਸਟੂਡੈਂਟ ਕਾਉਂਸਲ ਦੇ ਇਲੈਕਸ਼ਨ ਸ਼ੁਰੂ ਹੋਏ, और ਅਸੀਂ ਵੀ ਕਾਫੀ ਇਲੈਕਸ਼ਨ ਕਵਰ कर चुके हैं। पर हमारे साथ इस समय हरियाणा के युवा खेल मंत्री गौरव गौतम जी हैं, इनका नाम भी गौरव है और जो जीत के आ रहे हैं प्रधान, उनका नाम भी गौरव है। कोइंसिडेंट। गौरव जी, गौरव भी फतेह करके आ रहे हैं, इस जीत के बदलाव मायने क्या देखते हैं?
पंजाब यूनिवर्सिटी में एक ऐतिहासिक जीत अखिल भारतीय विद्यार्थी परिषद ने दर्ज की है। मुझे लगता है कि गौरव सोहेल अब आज से छात्रों की और उनके हक की और उनके अधिकार की आवाज मजबूती से पंजाब यूनिवर्सिटी में उठाएंगे और पहली बार ABVP ने अध्यक्ष पद पर यहाँ पर कब्जा किया है। मुझे लगता है कि अच्छा काम छात्रों के लिए करेंगे और आने वाले समय पर पंजाब यूनिवर्सिटी से पंजाब में बदलाव आपको दिखाई देंगे।
ये अभी सुभाष शर्मा जी भी यही कह रहे थे कि 2027 में पंजाब में चुनाव है, यहां से बदलाव जाएगा। क्या लगता है कि वाकई इतना बड़ा बदलाव होगा?
बिल्कुल स्वाभाविक रूप से जब युवा जिस ओर जवानी चलती है उस ओर जमाना चलता है, एक कहावत है, और युवाओं ने ठान लिया है पंजाब यूनिवर्सिटी से लेके पंजाब तक बदलाव होगा। पंजाब यूनिवर्सिटी में हो चुका है, पंजाब में होना जल्दी 27 में हो जाएगा।
गौरव जी का दावा है कि होगा। बहुत बहुत शुक्रिया आप जुड़ने के लिए। और गौरव सोहेल को भी तस्वीरें दिखाएंगे आपको। हालांकि सबसे पहले न्यूज़ 18 ने ही जो है बातचीत की थी गौरव से, और पहली बार ਗੌਰਵ, ਤੁਹਾਡਾ ਨਾਮ ਵੀ, ਕਿਉਂਕਿ ਗੌਰਵ ਔਰ ਇੱਧਰ ਵੀ ਮੰਤਰੀ ਗੌਰਵ, ਜਿੱਤਣ ਵਾਲੇ ਵੀ ਗੌਰਵ, ਔਰ ABP ਦਾ ਗੌਰਵ ਅੱਜ ਕਹਿ ਸਕਦੇ ਹਾਂ ਆਪਾਂ। ਤਾਂ ਇਹ ਤਸਵੀਰਾਂ ਨੇ ABVP ਦੇ ਜਸ਼ਨ ਦੀਆਂ, ABVP ਦੀ ਟੀਮ ਦੀ। ਤੁਸੀਂ ਤਸਵੀਰਾਂ ਦੇਖੋ ਕਿ ਅੱਜ ABVP ਦਾ ਝੰਡਾ ਪੰਜਾਬ ਯੂਨੀਵਰਸਿਟੀ 'ਚ ਲਹਿਰਾ ਰਿਹਾ ਹੈ। ਔਰ ਇਹ ਤਸਵੀਰਾਂ ਇਸ ਕਰਕੇ ਵੀ ਖਾਸ ਹੈ ਕਿ ਪਹਿਲੀ ਵਾਰ ਪਹਿਲੀ ਵਾਰ ਇਹ ਟੀਮ ਜਿੱਤੀ ਹੈ ਔਰ ਇਹ ਤਸਵੀਰਾਂ ਗੌਰਵ ਦੀ ਹੈਗੀਆਂ ਇਸ ਟਾਈਮ, ਜਿਹੜਾ ਯੂਨੀਵਰਸਿਟੀ ਤੋਂ ਪਹਿਲੀ ਵਾਰ ABVP ਦੇ ਪ੍ਰਧਾਨ ਪਦ ਦੇ ਉਮੀਦਵਾਰ ਦੇ ਤੌਰ ਤੇ ਜਿੱਤੇ। ਔਰ ਫਿਲਹਾਲ ਉਹ ਕਿਉਂਕਿ ਮੀਡੀਆ ਸਭ ਤੋਂ ਪਹਿਲਾਂ ਮੈਂ ਫਿਲਹਾਲ ਸੁਭਾਸ਼ ਸ਼ਰਮਾ ਜੀ ਦਾ ਰੁਖ ਕਰ ਲੈਂਦੇ ਹਾਂ। ਸੁਭਾਸ਼ ਸ਼ਰਮਾ ਜੀ ਅੱਜ ABVP ਦਾ ਪਟਕਾ ਪਾ ਕੇ ਘੁੰਮ ਰਹੇ ਨੇ, ਪੁਰਾਣੇ ਲੀਡਰ ਨੇ। ਕਹਿੰਦੇ ਪੰਜਾਬ ਤੋਂ ਮੈਸੇਜ ਇਹ ਪੰਜਾਬ ਦਾ ਜਾਏਗਾ।
ਬਿਲਕੁਲ ਪੰਜਾਬ ਦਾ ਮੈਸੇਜ ਹੈ। ਦੇਖੋ, ਪੰਜਾਬ ਯੂਨੀਵਰਸਿਟੀ ਪੰਜਾਬ ਦੇ ਸੈਂਟੀਮੈਂਟ ਨੂੰ ਰਿਪਰੈਜ਼ੈਂਟ ਕਰਦੀ ਹੈ। ਪੰਜਾਬ ਦੇ ਹਰ ਖਿੱਤੇ ਚੋਂ ਵਿਦਿਆਰਥੀ ਇੱਥੇ ਪੜ੍ਹਦੇ ਆ।
ਨਾਲ ਆ ਗਏ ਜੀ, ਨਾਲ ਆ ਗਏ ਗੌਰਵ, ਨਾਲ ਆ ਗਏ ਨੇ। ਇਹ ਕਹਿੰਦੇ ਮੈਸੇਜ ਤੁਸੀਂ ਲੈ ਕੇ ਜਾਓਗੇ ਪੰਜਾਬ ਵੱਲ।
ਬਿਲਕੁਲ ਜੀ, ਬਿਲਕੁਲ। ਤੇ ਜਿਵੇਂ ਵੀ ਹੋਊਗਾ ਸਾਰਾ ਜਿਹੜਾ ਇਹ ਸਾਡਾ ਕੰਮ ਹੈ ਇਸ ਯੂਨੀਵਰਸਿਟੀ ਦਾ, ਉਹ ਪੰਜਾਬ 'ਚ ਜ਼ਰੂਰ ਬੋਲੇਗਾ ਜੀ ਇਸ ਵਾਰ।
ਤੁਸੀਂ ਕੱਲ ਬਾੜ ਪੀੜਤਾਂ ਨੂੰ ਵੀ ਮਿਲਣ ਜਾਓਗੇ, ਤੁਹਾਡੀ ਟੀਮ ਜਾ ਰਹੀ ਹੈ?
ਜੀ ਬਿਲਕੁਲ ਜਾ ਰਹੀ ਹੈ। ਤਾਂ ਸਭ ਤੋਂ ਪਹਿਲਾਂ ਸਾਡਾ ਕੰਮ ਇਹ ਹੈ ਵੀ ਕਿਉਂਕਿ ਸਾਡੀ ਜਿਹੜੀ ਮਾਂ ਹੈ ਉਹ ਇਸ ਟਾਈਮ ਪੀੜਿਤ ਹੈ ਬਾੜ ਨਾਲ, ਤੇ ਸਾਡਾ ਸਭ ਤੋਂ ਪਹਿਲਾ ਕੰਮ ਹੈ ਵੀ ਅਸੀਂ ਸਾਰੀ ਟੀਮ ਜਿਹੜੀ ਹੈਗੀ ਹੈ ਉਸ ਏਰੀਏ ਦੇ ਵਿੱਚ ਪਹੁੰਚ ਕੇ ਉਹ ਜਿਹੜੇ ਪਰਿਵਾਰ ਉਸ ਜਗ੍ਹਾ ਤੇ ਸਟਰਗਲ ਕਰ ਰਹੇ ਨੇ ਉਹਨਾਂ ਦੀ ਸੇਵਾ ਕਰੀਏ, ਤੇ ਜਿਹੜੇ ਵੀ ਐਸੈਂਸ਼ੀਅਲਸ ਨੇ ਉੱਥੇ ਪਹੁੰਚਾਈਏ। ਸਾਡਾ
ਅੱਛਾ, ਜਿੱਤ ਦਾ ਟਰਨਿੰਗ ਪੁਆਇੰਟ ਤੁਹਾਨੂੰ ਬਾਰ-ਬਾਰ ਪੁੱਛ ਰਿਹਾ ਕੀ ਲੱਗਦਾ ਇਹ ਹੁਣ ਓਪਨਲੀ, ਕਿਉਂਕਿ ਪੋਲੀਟੀਕਲ ਆਨਸਰ ਨਹੀਂ, ਪਰ ਐਜ਼ ਏ ਵਿਨਿੰਗ ਜਿੱਤ ਚੁੱਕੇ ਹੋ, ਪ੍ਰਧਾਨ ਬਣ ਚੁੱਕੇ ਹੋ।
ਜੀ, ਹਾਂਜੀ, ਜਿੱਤ ਦਾ ਟਰਨਿੰਗ ਪੁਆਇੰਟ ਅਗਰ ਮੈਂ ਗੱਲ ਕਰਾਂ ਤਾਂ ਮੈਨੂੰ ਕਿਤੇ ਨਾ ਕਿਤੇ ਪਹਿਲਾਂ ਸ਼ੁਰੂ ਤੋਂ ਹੀ ਸਾਡੀ ਟੀਮ ਨੂੰ ਵਿਸ਼ਵਾਸ ਸੀਗਾ ਕਿ ਅਸੀਂ ਮਿਹਨਤ ਹੀ ਇੰਨੀ ਕੀਤੀ ਸੀਗੀ, ਤੇ ਮੈਨੂੰ ਲੱਗਦਾ ਵੀ ਸ਼ੁਰੂ ਤੋਂ ਸਾਡਾ ਇੱਕੋ ਹੀ ਸੀਗਾ ਵੀ ਅਸੀਂ ਜਿੱਤ ਰਹੇ ਹਾਂ, ਤੇ ਬਾਕੀ ਨਾਲ ਦੀ ਨਾਲ ਜਿਵੇਂ ਜਿਵੇਂ ਅੱਗੇ ਵਧਦੇ ਗਏ ਹੋਰ ਸਟੂਡੈਂਟ ਆਰਗੇਨਾਈਜੇਸ਼ਨਸ ਦਾ ਜਿਹੜਾ ਸਮਰਥਨ ਮਿਲਦਾ ਗਿਆ, ਉਹਦੇ ਲਈ ਬਸ ਉੱਥੇ ਹੀ ਟਰਨਿੰਗ ਪੁਆਇੰਟ ਆ ਗਿਆ।
ਲਾਸਟ ਸਵਾਲ, ਤੁਸੀਂ ਕਿਹਾ ਕਿ ਸਾਨੂੰ ਟੈਗ ਕੀਤਾ ਜਾਂਦਾ ਵੀ ਪ੍ਰਸ਼ਾਸਨ ਦੇ ਨਾਲ ਹੈ ABVP, BJP। ਤੁਸੀਂ ਕਿਹਾ ਕਿ ਸਭ ਤੋਂ ਵੱਧ ਧਰਨੇ ਤੁਸੀਂ ਦਿੱਤੇ, ਅੱਗੇ ਬੜਾ ਵੱਡਾ ਚੈਲੰਜ ਹੈ।
ਜੀ ਬਿਲਕੁਲ, ਆਉਣ ਵਾਲੇ ਟਾਈਮ ਦੇ ਵਿੱਚ ਵੀ ਜੇ ਇਸ ਯੂਨੀਵਰਸਿਟੀ ਦੀ ਅਥਾਰਟੀਜ਼ ਸਟੂਡੈਂਟ ਦੇ ਖਿਲਾਫ ਕੁਝ ਵੀ, ਸਟੂਡੈਂਟ ਵੈਲਫੇਅਰ ਦੇ ਖਿਲਾਫ ਕੁਝ ਵੀ ਕਰੇਗੀ, ਤਾਂ ਅਸੀਂ ਸਟੂਡੈਂਟਸ ਨਾਲ ਅੱਜ ਵੀ ਖੜੇ ਹਾਂ ਤੇ ਕੱਲ ਵੀ ਖੜੇ ਰਵਾਂਗੇ ਤੇ ਡਟ ਕੇ ਉਹਨਾਂ ਦਾ ਸਾਹਮਣਾ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ। ਸੁਭਾਸ਼ ਸ਼ਰਮਾ ਜੀ ਨਾਲ ਨੇ। ਸੁਭਾਸ਼ ਜੀ ਕਹਿੰਦੇ ਅਸੀਂ ਡਟ ਕੇ ਸਟੂਡੈਂਟ ਪੋਲਿਟਿਕਸ ਨਾਲ ਕਰਾਂਗੇ, ਤੁਸੀਂ ਪੰਜਾਬ ਵੱਲ ਕਹਿ ਰਹੇ ਹੋ ਮੈਸੇਜ, ਕਿੰਨਾ ਕੁ ਅਸਰ ਪੈ ਸਕਦਾ ਤੁਹਾਨੂੰ ਲੱਗਦਾ?
ਨਹੀਂ, ਪੂਰਾ ਅਸਰ ਪਏਗਾ। ਦੇਖੋ, ਇਹ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਇਲੈਕਸ਼ਨ ਹੈ ਨਾ, ਇਹ ਪੰਜਾਬ ਦੇ ਸੈਂਟੀਮੈਂਟ ਨੂੰ ਦਿਖਾ ਰਹੀ ਹੈ। ਸਾਰੇ ਪੰਜਾਬ ਦੇ ਬੱਚੇ ਇੱਥੇ ਪੜ੍ਹ ਰਹੇ ਆ। ਅਗਰ ਉਹ ਏਡੀ ਵੱਡੀ ਜਿੱਤ ABVP ਨੂੰ ਦੇ ਰਹੇ ਨੇ ਔਰ ਆਮ ਆਦਮੀ ਪਾਰਟੀ ਤੀਜੇ ਨੰਬਰ ਤੇ, ਕਾਂਗਰਸ ਚੌਥੇ ਨੰਬਰ ਤੇ, ਅਕਾਲੀ ਦਲ ਪੰਜਵੇਂ ਨੰਬਰ ਤੇ ਆ, ਸੈਕੰਡ ਜਿਹੜੇ ਨੇ ਉਹ ਵੀ ਨਹੀਂ ਆਏ, ਸੈਕੰਡ ਇੰਡੀਪੈਂਡੈਂਟ ਫਰੰਟ ਹੈ ਔਰ ABVP ਨੇ ਵੱਡੀ ਲੀਡ ਨਾਲ ਜਿੱਤੀ ਹੈ। ਇਹ ਪੰਜਾਬ ਦੇ ਸੈਂਟੀਮੈਂਟ ਦਾ ਪ੍ਰਗਟਾਵਾ ਹੈ ਕਿ ਪੰਜਾਬ ਨੂੰ ਸਮਝ ਆ ਗਿਆ ਕਿ ਆਮ ਆਦਮੀ ਪਾਰਟੀ ਨੇ, ਅਕਾਲੀਆਂ ਨੇ, ਕਾਂਗਰਸ ਨੇ ਕਿਵੇਂ ਪੰਜਾਬ ਨੂੰ ਧੋਖਾ ਦਿੱਤਾ। ਔਰ ਜਿਵੇਂ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ABVP ਨੂੰ ਚੁਣਿਆ ਪ੍ਰਧਾਨ ਦੇ ਲਈ, ਬਹੁਤ ਵਾਰ ਅਸੀਂ ਲਾਗੇ ਪਹੁੰਚ ਕੇ ਹਾਰ ਜਾਂਦੇ ਸੀ, ਪਰ ਕਿ ਉਹਨਾਂ ਨੇ ਸਾਰੇ ਗੁੰਮਰਾਹਕੁੰਨ ਪ੍ਰਚਾਰ ਨੂੰ ਪਿੱਛੇ ਕਰਕੇ ABVP ਨੂੰ ਏਡੀ ਵੱਡੀ ਲੀਡ ਨਾਲ ਜਿਤਾਇਆ ਕਿ ਪੰਜਾਬ ਯੂਨੀਵਰਸਿਟੀ ਨੂੰ ਅਗਰ ਕੋਈ ਸੇਧ ਦੇ ਸਕਦਾ ਤਾਂ ABVP ਦੇ ਸਕਦੀ ਹੈ। ਮੈਨੂੰ ਲੱਗਦਾ 27 ਦੀਆਂ ਚੋਣਾਂ ਲਈ ਇਹ ਬੜਾ ਸਪਸ਼ਟ ਸੰਦੇਸ਼ ਹੈ ਪੰਜਾਬੀਆਂ ਦਾ ਕਿ ਇਸੇ ਤਰ੍ਹਾਂ ਨਾਲ ਹੀ ਪੰਜਾਬ ਵੀ ਇਸ ਵਾਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਏ।
ਮੈਂ ਹਮੇਸ਼ਾ ਦੇਖਿਆ ਇਲੈਕਸ਼ਨਾਂ ਵਿੱਚ, ਚਾਹੇ NSUI ਦਾ ਪ੍ਰਧਾਨ ਬਣਦਾ ਹੋਏ, ਚਾਹੇ ਸੋਈ ਤੋਂ ਪਹਿਲਾਂ ਸੀਗਾ ਸੋਪੂ ਪੋਸੂ, ਪੋਲੀਟੀਕਲ ਲੀਡਰ ਬੈਕਗ੍ਰਾਉਂਡ ਤੋਂ ਹਮੇਸ਼ਾ ਰਹੇ ਨੇ। ਤੁਸੀਂ ਵੀ ਐਤਕੀ ਇਨਵੋਲਵ ਰਹੇ ਹੋਵੋਗੇ, ਫੋਨ ਫਾਨ ਮਾਰੇ ਆ ਮੈਂ ਸੁਣਿਆ।
ਨਹੀਂ, ਮੈਂ ਕੋਈ ਪੋਲੀਟੀਕਲ ਬੈਕਗ੍ਰਾਉਂਡ ਕਰਕੇ ਨਹੀਂ ਇਨਵੋਲਵ ਰਿਹਾ। ਮੈਂ ਤਾਂ ABVP ਦੇ ਕਾਰਕੁਨ ਹਾਂ। ਮੈਂ ਤਾਂ ਲੰਬੇ ਸਮੇਂ ਆਪਣੀ ਜਿਹੜੀ ਸਿਆਸਤ ਆ ABVP ਤੋਂ ਸ਼ੁਰੂ ਕੀਤੀ ਆ।
ਜੀ,
ਪੰਜਾਬ ਦਾ ਸੰਗਠਨ ਮੰਤਰੀ ਰਿਹਾ, ਆਲ ਇੰਡੀਆ ਸੈਕਟਰੀ ਰਿਹਾ। ਮੈਂ ਤਾਂ ABVP ਦੇ ਪੁਰਾਣੇ ਕਾਰਜਕਰਤਾ ਦੇ ਨਾਤੇ ਜੋ ਮੇਰੀ ਭੂਮਿਕਾ ਬਣ ਸਕਦੀ ਸੀ, ਉਹ ਮੈਂ ਨਿਭਾਈ ਹੈ। ਸਾਡੀ ਤਾਂ ਮੋਰਲ ਸਪੋਰਟ ਸੀ।
ਚਿਹਰੇ ਤੇ ਹੱਸੀ ਵੀ ਤਾਂ ਹੀ ਜ਼ਿਆਦਾ।
ਨਹੀਂ, ਆਬਵੀਅਸਲੀ ਜਿੱਤ ਹੁੰਦੀ ਹੈ ਤੇ ਖੁਸ਼ੀ ਹੁੰਦੀ ਹੈ ਮਨ ਨੂੰ। ਜਿੱਤ ਹੁੰਦੀ ਹੈ ਤਾਂ ਜ਼ਰੂਰ ਖੁਸ਼ੀ ਹੁੰਦੀ ਹੈ। ਹਾਲਾਂਕਿ ਖੁਸ਼ੀ ਸਾਡੀ ਆ ਜੋਡੀ ਜ਼ਿਆਦਾ ਸਾਨੂੰ ਹੋ ਨਹੀਂ ਰਹੀ, ਕਿਉਂਕਿ ਪੰਜਾਬ ਪੀੜਤ ਹੈ, ਪੰਜਾਬ 'ਚ ਹੜ੍ਹ ਆਏ ਹੋਏ ਨੇ। ਮੈਂ ਉੱਥੋਂ ਹੀ ਹੁਣੇ ਹੀ ਆਇਆ, ਉੱਥੋਂ ਹੀ ਸਾਰੇ ਘੁੰਮ ਕੇ, ਪਰ ਸੰਤੁਸ਼ਟੀ ਜ਼ਰੂਰ ਹੈ ਕਿ ਆਖਿਰ ਪੰਜਾਬ ਯੂਨੀਵਰਸਿਟੀ ਨੇ ਸਹੀ ਫੈਸਲਾ ਲਿਆ ਹੈ ਔਰ ABVP ਨੂੰ ਜਿਤਾਉਣ ਦਾ ਜਿਹੜਾ ਫੈਸਲਾ ਹੈ, ਮੈਂ ਸਮਝਦਾ ਇਹ ਪੰਜਾਬ ਦੀ ਰਾਜਨੀਤੀ 'ਚ ਮੋੜ ਸਾਬਿਤ ਹੋਏਗਾ, ਟਰਨਿੰਗ ਪੁਆਇੰਟ ਪੰਜਾਬ ਦੀ ਪੋਲਿਟਿਕਸ ਦਾ ਹੋਏਗਾ ਔਰ ਹੁਣ ਪੰਜਾਬ ਦੀ ਪੋਲਿਟਿਕਸ ਜਿਹੜੀ ਹੈ ਉਹ ਨੈਸ਼ਨਲਿਜ਼ਮ ਵੱਲ, BJP ਵੱਲ ਵਧੇਗੀ, ਡਿਵੈਲਪਮੈਂਟ ਵੱਲ ਵਧੇਗੀ ਔਰ ਜਿਸ ਤਰ੍ਹਾਂ ਗੁੰਮਰਾਹਕੁਨ ਪ੍ਰਚਾਰ ਦੀ ਹਾਰ ਪੰਜਾਬ ਯੂਨੀਵਰਸਿਟੀ 'ਚ ਹੋਈ ਹੈ, ਪੰਜਾਬ 'ਚ ਵੀ ਹੋਏਗੀ।
ਜੀ ਜੀ ਉਮੇਸ਼।
ਬਹੁਤ ਬਹੁਤ ਸ਼ੁਕਰੀਆ। ਤਾਂ ਸੁਭਾਸ਼ ਜੀ ਦਾ ਦਾਅਵਾ ਹੈ, ਹਾਲਾਂਕਿ ਰਾਜਨੀਤਿਕ ਲੋਕ ਨੇ, ਪਹਿਲਾਂ ਸੰਗਠਨ ਮੰਤਰੀ ਰਹੇ ਨੇ, ਲੇਕਿਨ ਹੁਣ ਫਿਲਹਾਲ ਸਟੂਡੈਂਟ ਪੋਲਿਟਿਕਸ ਜਿਹੜੀ ਹੈਗੀ ਹੈ, ਸਟੂਡੈਂਟ ਪੋਲਿਟਿਕਸ ਦਾ ਫਤਵਾ ਜਿਹੜਾ ਹੈਗਾ ਉਹ ABVP ਦੇ ਸਾਰਾ। ਤਸਵੀਰਾਂ ਜ਼ਰੂਰ ਦਿਖਾਣੀ ਚਾਹੀਦੀਆਂ। ABVP ਤਾਂ ਅੱਜ ਕਾਰਜਕਰਤਾ ਜੋਸ਼ ਵਿੱਚ ਦੇਖੋ ਕਿਵੇਂ ABVP ਦੇ ਕਾਰਜਕਰਤਾ ਜੋਸ਼ ਵਿੱਚ ਨੇ, ਜੱਫੀਆਂ ਪਾ ਰਹੇ ਨੇ ਇੱਕ ਦੂਜੇ ਨਾਲ ਔਰ ਸਟੂਡੈਂਟ ਜਿਹੜੇ ਨੇ ਖੁਸ਼ ਬੜੇ ਨੇ, ਬਹੁਤ ਖੁਸ਼ ਨੇ।
ਜੀ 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 ਉਮੇਸ਼। ਲਾਜ਼ਮੀ ਤੌਰ ਤੇ ਜਦੋਂ ਜਿੱਤ ਹੋਈ ਹੁੰਦੀ ਹੈ, ਉਸ ਤੋਂ ਬਾਅਦ ਖੁਸ਼ੀ ਤਾਂ ਬਣਦੀ ਹੈ, ਪਰ ਦੇਖੋ ਗੱਲ ਇਹ ਵੀ ਹੈ ਕਿ ਉਮੇਸ਼, ਅਜੇ 2026 ਵਾਲਾ ਸਾਲ ਵੀ ਬਾਕੀ ਹੈ, ਉਸ ਦੌਰਾਨ ਕੀ ਹੁੰਦਾ ਉਹ ਦੇਖਣਾ ਹੋਏਗਾ।
ABVP ਦਾ ਪ੍ਰਧਾਨ ਪਹਿਲੀ ਵਾਰ ਪੰਜਾਬ ਯੂਨੀਵਰਸਿਟੀ ਦੇ।
ਪੰਜਾਬ ਕਿਵੇਂ ਮੈਸੇਜ 2027 ਦੇ ਲਈ ਬੀਜੇਪੀ ਪਹੁੰਚਾਉਣ ਦੇ ਵਿੱਚ ਕਾਮਯਾਬ ਰਹਿੰਦੀ ਹੈ, ਉਹ ਦੇਖਣਾ ਹੋਏਗਾ। ਪਰ ਇਸ ਸਭ ਦੇ ਵਿਚਾਲੇ ਮੈਂ ਇੱਕ ਵਾਰ ਫਿਰ ਤੋਂ ਰੁਖ ਕਰਦਾ ਪੰਜਾਬ ਦਾ ਔਰ ਗੱਲ ਹੜ੍ਹਾਂ ਦੀ ਸਥਿਤੀ ਦੀ। ਪੰਜਾਬ ਇਸ ਸਮੇਂ ਹੜ੍ਹਾਂ ਦੇ ਨਾਲ ਜੂਝ ਰਿਹਾ ਹੈ ਤੇ ਦੂਜੇ ਪਾਸੇ ਕੈਬਨਿਟ ਦੀ ਬੈਠਕ ਸੱਦੀ ਗਈ ਹੈ ਮੁੱਖ ਮੰਤਰੀ ਪੰਜਾਬ ਦੇ ਵੱਲੋਂ। ਪੰਜਾਬ ਸਰਕਾਰ ਨੇ ਕੈਬਨਿਟ ਦੀ ਬੈਠਕ ਸੱਦੀ ਹੈ 5 ਸਤੰਬਰ ਨੂੰ, ਯਾਨੀ ਕਿ ਸ਼ੁੱਕਰਵਾਰ ਨੂੰ ਕੈਬਨਿਟ ਦੀ ਬੈਠਕ ਹੋਵੇਗੀ। ਸ਼ੁੱਕਰਵਾਰ ਸਵੇਰੇ 11 ਵਜੇ ਮੁੱਖ ਮੰਤਰੀ ਦੀ ਰਿਹਾਇਸ਼ ਦੇ ਉੱਤੇ ਇਹ ਬੈਠਕ ਸੱਦੀ ਗਈ ਹੈ। ਤਾਂ ਪੰਜਾਬ ਇਸ ਸਮੇਂ ਸਥਿਤੀ ਜਿਹੜੀ ਹੈਗੀ ਆ, ਆਪਾਂ ਸਾਰੇ ਸਮਝਦੇ ਹਾਂ ਕਿ ਕੋਈ ਬਹੁਤੀ ਸੁਖਾਵੀਂ ਨਹੀਂ। ਖਾਸ ਤੌਰ ਤੇ 11-12 ਜ਼ਿਲ੍ਹੇ ਤਾਂ ਬਹੁਤ ਜ਼ਿਆਦਾ ਪ੍ਰਭਾਵਿਤ ਨੇ ਔਰ ਲਗਾਤਾਰ ਬਰਸਾਤਾਂ ਦੀ ਵਜ੍ਹਾ ਦੇ ਨਾਲ ਦਿੱਕਤਾਂ ਦੇ ਵਿੱਚ ਇਜ਼ਾਫਾ ਹੋਇਆ ਹੈ। ਅਜੇ ਬਰਸਾਤਾਂ ਉਮੀਦ ਕਰਦੇ ਹਾਂ ਕਿ ਅੱਗੇ ਥੋੜ੍ਹੀਆਂ ਰੁਕ ਜਾਣ, ਥੰਮ ਜਾਣ, ਮੌਸਮ ਖੁੱਲ੍ਹ ਜਾਵੇ ਤਾਂ ਉਹ ਵੀ ਇੱਕ ਬਹੁਤ ਵੱਡਾ ਫੈਕਟਰ ਹੋਏਗਾ ਇਸ ਸਮੇਂ ਹੜ੍ਹ ਪੀੜਤਾਂ ਤੱਕ ਰਾਹਤ ਪਹੁੰਚਾਉਣ ਦੇ ਲਈ। ਪਰ ਲਗਾਤਾਰ ਪਿਛਲੇ 3-4 ਦਿਨਾਂ ਤੋਂ ਹੋ ਰਹੀ ਬਰਸਾਤ ਨੇ ਚਿੰਤਾ ਵਧਾਈਆਂ ਨੇ ਔਰ ਪਾਣੀ ਦੀ ਮਾਰ ਵੀ ਵੱਖ-ਵੱਖ ਥਾਵਾਂ ਤੱਕ ਪਹੁੰਚ ਗਈ ਹੈ। ਇਨਫੈਕਟ ਪੂਰੇ ਸਟੇਟ ਦੇ ਵਿੱਚ ਹੜ੍ਹ ਪੀੜਤ ਐਲਾਨ ਦਿੱਤਾ ਗਿਆ ਹੈ। 23 ਦੇ 23 ਜ਼ਿਲ੍ਹੇ ਕਿਸੇ ਨਾ ਕਿਸੇ ਤਰੀਕੇ ਨਾਲ ਹੜ੍ਹ ਦੀ ਲਪੇਟ ਦੇ ਵਿੱਚ ਨੇ, ਪਾਣੀ ਦੀ ਲਪੇਟ ਦੇ ਵਿੱਚ ਨੇ, ਵੀ ਸਰਕਾਰ ਦੇ ਵੱਲੋਂ ਕਲੀਅਰ ਕਰ ਦਿੱਤਾ ਗਿਆ ਹੈ। ਤਾਂ ਸ਼ੁੱਕਰਵਾਰ ਸਵੇਰੇ 11 ਵਜੇ ਕੈਬਨਿਟ ਦੀ ਬੈਠਕ ਹੜ੍ਹ ਦੀ ਸਥਿਤੀ ਦੇ ਵਿਚਾਲੇ, ਤਾਂ ਉਮੀਦ ਕੀਤੀ ਜਾ ਸਕਦੀ ਹੈ ਕਿ ਹੜ੍ਹ ਪੀੜਤਾਂ ਦੇ ਲਈ ਸ਼ੁੱਕਰਵਾਰ ਦੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਕੋਈ ਵੱਡੇ ਫੈਸਲੇ ਦੇ ਉੱਤੇ ਮੋਹਰ ਲਗਾਈ ਜਾ ਸਕਦੀ ਹੈ, ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਸਿੱਧੇ ਤੌਰ ਤੇ ਰਾਹਤ ਕੀ ਪਹੁੰਚਦੀ ਹੈ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋ ਗਈਆਂ, ਜਿਨ੍ਹਾਂ ਦੇ ਪਸ਼ੂ ਚਲੇ ਗਏ, ਜਿਨ੍ਹਾਂ ਦੇ ਘਰ ਢਹਿ ਢੇਰੀ ਹੋ ਗਏ, ਜਿਨ੍ਹਾਂ ਦਾ ਸਮਾਨ ਸਾਰਾ ਕੁਝ ਖਤਮ ਹੋ ਗਿਆ। ਇਨਫੈਕਟ ਸਭ ਤੋਂ ਵੱਡਾ ਲਾਸ ਜਾਨੀ ਨੁਕਸਾਨ, ਜਿਨ੍ਹਾਂ ਦਾ ਜਾਨੀ ਨੁਕਸਾਨ ਹੋਇਆ।